Pehredar TV ਦੇਖ ਰਹੀਆਂ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਜਸਪਾਲ ਸਿੰਘ ਜੀਰਾ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਦਰਸ਼ਕ ਵੀਰੋ, ਅੱਜ ਸਾਡੇ ਸਟੂਡੀਓ 'ਚ ਕੌਮ ਵੱਲੋਂ ਸਰਬੱਤ ਖਾਲਸਾ ਮੌਕੇ ਸਾਜੇ ਗਏ ਸਿੰਘ ਸਾਹਿਬਾਨ, ਜਿਨ੍ਹਾਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗਿਆਨ ਸਿੰਘ ਜੀ ਮੰਡ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਭਾਈ ਅਮਰੀਕ ਸਿੰਘ ਜੀ ਅਜਨਾਲਾ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਭਾਈ ਬਲਬੀਰ ਸਿੰਘ ਜੀ ਦਾਦੂਵਾਲ, ਉਹ ਅੱਜ ਸਾਡੇ ਸਟੂਡੀਓ ਵਿੱਚ ਮੌਜੂਦ ਨੇ। ਤੇ ਅੱਜ ਕੌਮ ਦੇ ਸਾਹਮਣੇ ਜਿਹੜੀਆਂ ਦਰਪੇਸ਼ ਸਮੱਸਿਆਵਾਂ ਨੇ, ਉਹਨਾਂ ਸਮੱਸਿਆਵਾਂ ਨੂੰ ਸਿੰਘ ਸਾਹਿਬਾਨ ਕਿਸ ਨਜ਼ਰ ਨਾਲ ਦੇਖਦੇ ਨੇ ਤੇ ਉਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਕੌਮ ਦੇ ਵਿੱਚ ਜਿਹੜਾ ਅੱਜ ਸਭ ਤੋਂ ਵੱਡਾ ਸਵਾਲ ਪੈਦਾ ਹੋਇਆ ਕੌਮੀ ਏਕਤਾ ਦਾ, ਪੰਥਕ ਏਕਤਾ ਦਾ, ਉਸ ਲਈ ਸਿੰਘ ਸਾਹਿਬਾਨ ਕੀ ਪ੍ਰੋਗਰਾਮ ਉਲੀਕ ਰਹੇ ਨੇ, ਅੱਜ ਅਸੀਂ ਤੁਹਾਡੇ ਨਾਲ ਉਹਨਾਂ ਦੇ ਉਹ ਵਿਚਾਰ ਨੇ ਜਿਹੜੇ ਉਹ ਸਾਂਝੇ ਕਰਵਾਵਾਂਗੇ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗਿਆਨ ਸਿੰਘ ਜੀ ਮੰਡ ਨੂੰ ਕਿ ਉਹ ਸੰਗਤਾਂ ਦੇ ਨਾਲ ਜਿਹੜਾ ਉਹਨਾਂ ਦਾ ਇੱਕ ਤਾਂ ਕੱਲ੍ਹ ਦਾ ਪ੍ਰੋਗਰਾਮ ਆ ਸ਼੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਣ ਜਾਣ ਦਾ, ਉਸ ਦੇ ਬਾਰੇ ਤੇ ਕੌਮ ਦੇ ਵਿੱਚ ਅਗਲੀ ਲਹਿਰ ਆ ਜਿਹੜੀ ਕੌਮੀ ਏਕਤਾ ਦੀ, ਸਿੰਘ ਸਾਹਿਬਾਨ ਉਸ ਬਾਰੇ ਕੀ ਕਦਮ ਪੁੱਟਣ ਜਾ ਰਹੇ ਨੇ, ਉਹਦੇ ਬਾਰੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਾਧ ਸੰਗਤ ਜੀ, ਕੌਮ ਨੇ ਸਾਨੂੰ ਬੜਾ ਮਾਣ ਬਖਸ਼ਿਆ। ਪੰਥਕ ਏਕਤਾ ਦੇ ਰਸਤੇ ਨੂੰ ਵਿਖਾਉਂਦਿਆਂ ਹੋਇਆਂ ਸਰਬੱਤ ਖਾਲਸੇ ਦੇ ਰਾਹੀਂ ਸਾਨੂੰ ਬੜੀਆਂ ਮਹਾਨ ਪਦਵੀਆਂ ਦੇ ਉੱਤੇ ਨਿਯੁਕਤ ਕੀਤਾ ਔਰ ਅਸੀਂ ਕੌਮ ਦੀ ਤਰਾਸਦੀ ਨੂੰ ਮੁੱਖ ਰੱਖਦੇ ਹੋਏ ਅਸੀਂ ਕੌਮ ਦੀ ਅਗਵਾਈ ਕਰਨ ਦੇ ਬਾਰੇ ਪੂਰੇ ਦ੍ਰਿੜ ਹਾਂ। ਪਰ ਅਫਸੋਸ ਕਿ ਸਾਨੂੰ ਅਗਲੇ ਦਿਨ ਹੀ ਸਰਕਾਰ ਨੇ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ। 5, 5.5 ਮਹੀਨੇ ਲਗਭਗ ਮੈਂ ਰਿਹਾ, ਬਾਕੀ ਵੀ 4.5, 4 ਮਹੀਨੇ ਜੇਲ੍ਹ ਦੇ ਵਿੱਚ ਰਹੇ ਨੇ। ਔਰ ਜਦੋਂ ਅਸੀਂ ਰਿਹਾਅ ਹੋਏ ਅਤੇ ਫਿਰ ਅਸੀਂ ਕੌਮ ਨੂੰ ਪ੍ਰੋਗਰਾਮ ਦੇਣ ਤੋਂ ਪਹਿਲਾਂ ਅਸੀਂ ਸਾਰੇ ਸਿੰਘ ਸਾਹਿਬਾਨਾਂ ਨੇ ਰਲ ਕੇ ਬੈਠ ਕੇ ਗੁਰਮਤਾ ਕੀਤਾ ਕਿ ਕਿਉਂ ਨਾ ਜਿਹੜੇ ਸਿੱਖਾਂ ਦੇ ਪੰਜ ਤਖਤ ਨੇ ਉਹਨਾਂ ਨੂੰ ਅਸੀਂ ਮੱਥਾ ਟੇਕੀਏ, ਉੱਥੇ ਅਰਦਾਸ ਬੇਨਤੀ ਕਰਕੇ ਅਤੇ ਫਿਰ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਲੈ ਕੇ ਅਤੇ ਅਸੀਂ ਕੋਈ ਕੌਮ ਨੂੰ ਅਗਲਾ ਪ੍ਰੋਗਰਾਮ ਦਈਏ।
ਬੇਸ਼ੱਕ ਅਸੀਂ ਤਿੰਨ ਤਖਤਾਂ ਦੇ ਉੱਤੇ, ਸ੍ਰੀ ਹਜ਼ੂਰ ਸਾਹਿਬ ਵਿਖੇ, ਤਖਤ ਸ੍ਰੀ ਪਟਨਾ ਸਾਹਿਬ ਵਿਖੇ ਔਰ ਪਰਸੋਂ ਅਸੀਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਸੀਂ ਅਰਦਾਸ ਬੇਨਤੀ ਕੀਤੀ ਹੈ ਔਰ ਕੱਲ੍ਹ ਨੂੰ ਅਸੀਂ ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਅਸੀਂ ਮੱਥਾ ਟੇਕਣ ਵਾਸਤੇ, ਅਰਦਾਸ ਬੇਨਤੀ ਕਰਨ ਵਾਸਤੇ ਜਾ ਰਹੇ ਹਾਂ, ਇੱਕ ਨਿਮਾਣੇ ਸਿੱਖਾਂ ਦੇ ਵਜੋਂ। ਔਰ 20 ਤਰੀਕ ਨੂੰ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਅਰਦਾਸ ਬੇਨਤੀ ਕਰਾਂਗੇ। ਔਰ ਬਿਲਕੁਲ ਅਸੀਂ ਕਿਸੇ ਨਾਲ ਟਕਰਾਓ ਨਹੀਂ ਚਾਹੁੰਦੇ। ਜਦੋਂ ਸਿੱਖ ਅਰਦਾਸ ਕਰਦਾ ਹੈ, ਉਹ ਬੜੀ ਨਿਮਰਤਾ ਦੇ ਵਿੱਚ ਹੁੰਦਾ ਹੈ ਔਰ ਉਹਦਾ ਸਿਰਫ ਧਿਆਨ ਗੁਰੂ ਵੱਲ ਹੀ ਹੁੰਦਾ ਹੈ, ਪੰਥ ਵੱਲ ਹੁੰਦਾ ਹੈ। ਅਸੀਂ ਸਵੇਰੇ ਲਗਭਗ 10:30 ਵਜੇ ਗੁਰਦੁਆਰਾ ਕੀਰਤਪੁਰ ਸਾਹਿਬ ਤੋਂ ਚੱਲਾਂਗੇ ਔਰ ਲਗਭਗ 11:30 ਵਜੇ, 11 ਵਜੇ, 11:15 ਵਜੇ ਅਸੀਂ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਗੁਰੂ ਸਾਹਿਬ ਦੇ ਸਥਾਨ ਦੇ ਉੱਤੇ, ਤਖਤ ਸਾਹਿਬ ਦੇ ਉੱਤੇ ਉੱਥੇ ਮੱਥਾ ਟੇਕਾਂਗੇ, ਅਰਦਾਸ ਬੇਨਤੀ ਕਰਾਂਗੇ। ਅਤੇ ਇਸ ਪ੍ਰੋਗਰਾਮ ਤੋਂ ਬਾਅਦ ਜਦੋਂ ਸਾਡੀ ਯਾਤਰਾ ਦਾ ਪ੍ਰੋਗਰਾਮ ਪੂਰਾ ਹੋ ਗਿਆ, ਸਾਡੇ ਸਾਰਾ ਦਿਮਾਗ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਜੋ ਬੀਤਿਆ, ਜਿਵੇਂ ਤਖਤਾਂ ਤੋਂ ਗਲਤ ਫੈਸਲੇ ਆਏ, ਲੋਕਾਂ ਦੇ ਵਿੱਚ ਨਿਰਾਸ਼ਤਾ ਹੋਈ, ਲੋਕਾਂ ਦਾ, ਸਾਧ ਸੰਗਤ ਦਾ ਅਕਾਲ ਤਖਤ ਸਾਹਿਬ ਦੇ ਉੱਤੋਂ ਵਿਸ਼ਵਾਸ ਉੱਠਿਆ, ਹੁਕਮਨਾਮੇ ਰੋਜ਼ ਬਦਲਦੇ ਰਹੇ ਔਰ SGPC ਨੇ ਆਪਣਾ ਜਿਹੜਾ ਫਰਜ਼ ਉਹ ਨਹੀਂ ਨਿਭਾਇਆ। ਸਾਡੇ ਜਿਹੜੇ ਨੌਜਵਾਨ, ਸਾਡੇ ਜਿਹੜੀ ਸਿੱਖ ਸੰਗਤ ਉਹ ਪਤਿਤ ਪੁਣੇ ਵੱਲ, ਨਸ਼ਿਆਂ ਵੱਲ ਧਕੇਲੀ ਗਈ ਔਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਉਹਨਾਂ ਨੂੰ ਅਗਨ ਭੇਟ ਹੋਣਾ ਪਿਆ, ਸਾਡੇ ਨੌਜਵਾਨਾਂ ਨੂੰ ਸ਼ਹੀਦੀਆਂ ਪ੍ਰਾਪਤ ਕਰਨੀਆਂ ਪਈਆਂ। ਅਸੀਂ ਸੰਗਤ ਦੇ ਸਹਿਯੋਗ ਦੇ ਨਾਲ, ਸਾਰਿਆਂ ਦੀ ਏਕਤਾ ਦੇ ਨਾਲ, ਸਾਰਿਆਂ ਨੂੰ ਨਾਲ ਲੈ ਕੇ ਨਿਰਪੱਖ ਹੋ ਕੇ ਨਿਸ਼ਕਾਮ ਸੇਵਾ ਜਿਹੜੀ ਉਹ ਅਸੀਂ ਕਰਨੀ ਚਾਹੁੰਦੇ ਹਾਂ। ਔਰ ਇੱਕ ਅਸੀਂ ਵਿਸ਼ਵਾਸ ਵੀ ਦਿਵਾਉਣਾ ਚਾਹੁੰਦੇ ਹਾਂ ਆਪਣੇ ਵੱਲੋਂ ਕਿ ਮਰਜ਼ਾਦਾ ਦੇ ਨਾਲ ਅਸੀਂ ਸਮਝੌਤਾ ਨਹੀਂ ਕਰ ਸਕਦੇ। ਜੇ ਸਾਡੀ ਡਿਊਟੀ ਲੱਗੀ ਹੈ, ਅਸੀਂ ਇਹ ਡਿਊਟੀ ਗੁਰੂ ਦੇ ਡਰ ਭੈ ਦੇ ਨਾਲ, ਸੰਗਤਾਂ ਦੇ ਡਰ ਭੈ ਦੇ ਨਾਲ ਨਿਭਾਵਾਂਗੇ। ਕੋਈ ਵੀ ਜਿਹੜਾ ਫੈਸਲਾ ਕੌਮ ਨੂੰ ਦਿੱਤਾ ਜਾਊਗਾ, ਕੋਈ ਵੀ ਜਿਹੜਾ ਹੁਕਮ ਦਿੱਤਾ ਜਾਊਗਾ, ਉਹ ਫਟਾਫਟ ਨਹੀਂ ਦਿੱਤਾ ਜਾਊਗਾ। ਉਹ ਸਾਰਿਆਂ ਦੇ ਸਲਾਹ ਮਸ਼ਵਰੇ ਤੋਂ ਬਾਅਦ, ਸਾਰਿਆਂ ਦੀ ਰਾਏ ਲੈਣ ਤੋਂ ਬਾਅਦ ਫਿਰ ਅਸੀਂ ਉਹਨੂੰ ਸਕਰੀਨ ਦੇ ਉੱਤੇ ਲੈ ਕੇ ਆਵਾਂਗੇ, ਤਾਂ ਕਿ ਜਿਹੜੀ ਸਾਰੀ ਸਿੱਖ ਕੌਮ ਆ, ਸਾਰੀ ਸਾਧ ਸੰਗਤ ਆ, ਗੁਰੂ ਨਾਨਕ ਨਾਮ ਜਿਹੜੇ ਲੇਵਾ ਸਿੱਖ ਨੇ, ਉਹ ਇਹਨੂੰ ਫਟਾਫਟ ਮੰਨਣ ਅਤੇ ਸਾਡਾ ਜਿਹੜਾ ਪੰਥ ਆ ਅਗਲੀਆਂ ਪਲਾਂਘਾਂ ਪੁੱਟੇ ਅਤੇ ਅਸੀਂ ਆਪਣੀ ਮੰਜ਼ਿਲ ਦੇ ਵੱਲ ਵਧੀਏ।
ਜਥੇਦਾਰ ਸਿੰਘ ਸਾਹਿਬ ਭਾਈ ਅਮਰੀਕ ਸਿੰਘ ਅਜਨਾਲਾ ਜੀ, ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਹੋ ਤੇ ਕੱਲ੍ਹ ਨੂੰ ਤੁਸੀਂ ਉਸ ਪਵਿੱਤਰ ਮਹਾਨ ਇਤਿਹਾਸਕ ਧਰਤੀ ਤੇ ਨਤਮਸਤਕ ਹੋਣ ਜਾ ਰਹੇ ਹੋ, ਤੇ ਤੁਹਾਡੇ ਮਨ ਦੇ ਕੀ ਬਲਬਲੇ ਨੇ, ਕੀ ਜਜ਼ਬੇ ਨੇ ਕਿ ਉਸ ਪਵਿੱਤਰ ਧਰਤੀ ਤੇ ਜਦੋਂ ਕੌਮ ਨੇ ਤੁਹਾਨੂੰ ਸੇਵਾ ਸੌਂਪੀ ਆ, ਕੀ ਤੁਹਾਡੇ ਮਨ ਦੇ ਬਲਬਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਜਦੋਂ ਵੀ ਆਪਣੇ ਗੁਰੂ ਸਾਹਿਬਾਨ ਦੇ ਦਰ ਦੇ ਉੱਪਰ ਜਾਂਦਾ, ਇੱਕ ਸ਼ਰਧਾਲੂ ਨਿਮਾਣਾ ਤੇ ਇੱਛੁਕ ਹੋ ਕੇ ਜਾਂਦਾ। ਅਸੀਂ ਨਿਮਾਣੇ ਸਿੱਖ ਹੋ ਕਰਕੇ, ਸ਼ਰਧਾਲੂ ਸਿੱਖ ਹੋ ਕਰਕੇ ਮਨ ਦੀ ਦਿਲੀ ਇੱਛਾ ਇਹ ਲੈ ਕੇ ਜਾਣੀ ਹੈ ਕਿ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਿਓ, ਅਸੀਂ ਤਨਦੇਹੀ ਦੇ ਨਾਲ ਜੋ ਸਮੁੱਚੀ ਕੌਮ ਨੇ ਸਾਡੇ ਉੱਪਰ ਵਿਸ਼ਵਾਸ ਕਰਕੇ ਸਾਨੂੰ ਸੇਵਾ ਬਖਸ਼ੀ ਹੈ, ਸਾਡੇ ਉੱਪਰ ਕੌਮ ਦਾ ਵਿਸ਼ਵਾਸ ਬਣਿਆ ਰਵੇ। ਅਸੀਂ ਕੌਮ ਨੂੰ ਪਿੱਠ ਨਾ ਦੇਈਏ, ਧੋਖਾ ਨਾ ਕਰੀਏ, ਆਪਣੇ ਉੱਪਰ ਜਿਹੜਾ ਵਿਸ਼ਵਾਸ ਬਣਾਇਆ ਉਹ ਵਿਸ਼ਵਾਸਘਾਤ ਨਾ ਕਰੀਏ। ਜੋ ਪਿਛਲੇ ਦਿਨਾਂ ਦੇ ਵਿੱਚ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ, ਨਰਾਦਰੀ ਹੋਈ, ਪ੍ਰਬੰਧ ਵਿੱਚ ਕੁੱਟ ਲਿਆਈਆਂ ਆਈਆਂ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਸੋਂ ਉਸ ਖਾਲਸੇ ਦੀ ਜਨਮ ਭੂਮੀ ਦੇ ਉੱਪਰ ਅਸ਼ੀਰਵਾਦ ਲੈਣ ਵਾਸਤੇ ਜਾਣਾ ਕਿ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਿਓ, ਜਿਹੜਾ ਕੌਮ ਦਾ ਵਿਸ਼ਵਾਸ ਤਖਤਾਂ ਦੇ ਜਥੇਦਾਰਾਂ ਦੇ ਉੱਪਰੋਂ ਟੁੱਟਾ, ਸਾਡੇ ਉੱਪਰ ਆਪ ਜੀ ਦੀ ਕਿਰਪਾ ਦੇ ਨਾਲ ਬੱਝਾ ਰਵੇ। ਅਸੀਂ ਕੌਮ ਦੀ, ਪੰਥ ਦੀ, ਗੁਰੂ ਗ੍ਰੰਥ ਦੀ, ਆਪਣੀ ਸਿੱਖ ਕੌਮ ਦੀ ਤਨਦੇਹੀ ਦੇ ਨਾਲ ਸੇਵਾ ਕਰੀਏ ਤਾਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਸਾਡੇ ਪੰਥ ਦੇ ਉੱਪਰ ਕੋਈ ਧੱਬਾ ਨਾ ਲੱਗੇ, ਜਿਸ ਤਰ੍ਹਾਂ ਕਿ ਪੰਥਕ ਆਗੂਆਂ ਦੇ ਉੱਪਰ ਧੱਬੇ ਲੱਗਦੇ ਆ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ ਕਿ ਅਸੀਂ ਸੱਚੀ ਤੇ ਸੁੱਚੀ ਸੇਵਾ ਕਰਕੇ ਜਿਹੜੇ ਧੱਬੇ ਲੱਗੇ ਆ ਉਹਨਾਂ ਨੂੰ ਹਰ ਹੀਲੇ ਧੋਣ ਦਾ, ਗਵਾਉਣ ਦਾ ਯਤਨ ਕਰਾਂਗੇ। ਅਸੀਂ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਾਰੀ ਕੌਮ ਨੂੰ ਵਿਸ਼ਵਾਸ ਦਿਵਾਉਂਦੇ ਹਾਂ।
ਠੀਕ ਹੈ।
ਸਿੰਘ ਸਾਹਿਬ ਜਥੇਦਾਰ ਭਾਈ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ, ਤੁਸੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹੋ, ਕੌਮ ਨੇ ਸੇਵਾ ਸੌਂਪੀ ਹੈ ਤੇ ਉਹਨੂੰ ਗੁਰੂ ਕੀ ਕਾਂਸੀ ਵੀ ਕਿਹਾ ਜਾਂਦਾ। ਅੱਜ ਜਦੋਂ ਇਹ ਗੱਲ ਬੜੀ ਸ਼ਿੱਦਤ ਦੇ ਨਾਲ ਮਹਿਸੂਸ ਕੀਤੀ ਜਾਂਦੀ ਹੈ ਕਿ ਕੌਮ ਦਾ ਬੌਧਿਕ ਪੱਧਰ ਆ ਜਿਹੜਾ, ਇਹਨੂੰ ਉੱਚਾ ਚੱਕਣ ਦੀ ਲੋੜ ਹੈ, ਕੌਮ 'ਚ ਜਿਹੜਾ ਨਿਘਾਰ ਆ ਰਿਹਾ ਉਹਦੇ 'ਚ ਇਹ ਵੀ ਸਭ ਤੋਂ ਵੱਡਾ ਕਾਰਨ ਪਿਆ ਕਿ ਕੌਮ ਆ ਜਿਹੜੀ ਉਹ ਬੌਧਿਕ ਪੱਧਰ 'ਚ ਥੱਲੇ ਚਲੀ ਗਈ ਆ। ਸੋ ਤੁਹਾਡੇ ਮਨ 'ਚ ਜਦੋਂ ਤੁਸੀਂ ਉਸ ਸਥਾਨ ਦੀ ਸੇਵਾ ਕਰ ਰਹੇ ਹੋ ਤੇ ਤੁਹਾਡੇ ਮਨ 'ਚ ਇਸ ਬਾਰੇ ਕੀ ਵਲਵਲੇ ਆ?
ਸਮੁੱਚੇ ਪੰਥ ਖਾਲਸਾ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਂਸੀ ਤਲਵੰਡੀ ਸਾਬੋ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰਬਾਣੀ ਦਾ ਸਰੂਪ ਕੰਠੋਂ ਉਚਾਰਨ ਕਰਕੇ ਲਿਖਵਾਇਆ ਸੀ ਔਰ ਗੁਰੂ ਕਾਂਸੀ ਦਾ ਖਿਤਾਬ ਦਿੱਤਾ ਸੀ, ਜੋ ਵਿੱਦਿਆ ਦਾ ਕੇਂਦਰ ਪ੍ਰਗਟ ਹੈ ਹਮਾਰੀ ਕਾਸੀ ਦਾ ਬਚਨ ਕੀਤਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਨੇ। ਸਮੁੱਚੇ ਪੰਥ ਖਾਲਸਾ ਨੇ ਜੋ ਉਸ ਤਖਤ ਸਾਹਿਬ ਦੀ ਸੇਵਾ ਸਤਿਗੁਰੂ ਦੀ ਕਿਰਪਾ ਦੇ ਸਦਕਾ ਲਾਈ ਆ, ਗੁਰੂ ਕਿਰਪਾ ਕਰੇ ਧਰਮ ਦਾ ਪ੍ਰਚਾਰ ਪ੍ਰਸਾਰ, ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਤੇ ਆਪਣੀ ਕੌਮ ਨੂੰ ਬੌਧਿਕ ਦੀਆਂ ਜਿਹੜੀਆਂ ਬੌਧਿਕ ਤਲ ਦੀਆਂ ਉਚਾਈਆਂ ਨੇ ਉਸ ਪਾਸੇ ਲਿਜਾਣ ਵਾਸਤੇ ਗੁਰੂ ਦੀ ਕਿਰਪਾ ਦੇ ਨਾਲ ਯਤਨ ਕਰਾਂਗੇ। ਪਿਛਲੇ 18-20 ਸਾਲ ਤੋਂ ਜੋ ਧਰਮ ਪ੍ਰਚਾਰ ਪ੍ਰਸਾਰ ਦੀ ਸੇਵਾ ਚੱਲ ਰਹੀ ਹੈ ਦੇਸਾਂ ਪ੍ਰਦੇਸਾਂ ਦੇ ਅੰਦਰ, ਉਹਨੂੰ ਹੋਰ ਪ੍ਰਚੰਡ ਕਰਨ ਦਾ ਯਤਨ ਕਰਾਂਗੇ ਤਾਂ ਕਿ ਜੋ ਸਿੱਖ ਕੌਮ ਹੋਰ ਚੜ੍ਹਦੀ ਕਲਾ ਵਾਲੇ ਪਾਸੇ, ਖਾਲਸੇ ਕੇ ਬੋਲ ਵਾਲੇ ਵਾਲੇ ਪਾਸੇ ਜਾਵੇ। ਤੇ ਮੈਂ ਇੱਕ ਬੇਨਤੀ ਕਰੂੰਗਾ ਸਮੁੱਚੇ ਸਿੱਖ ਜਗਤ ਨੂੰ ਕਿ ਉਹ ਆਪਣੇ ਬੱਚੇ ਬੱਚੀਆਂ ਨੂੰ ਜਿੱਥੇ ਦੁਨਿਆਵੀ ਵਿੱਦਿਆ ਤੇ ਉੱਥੇ ਗੁਰਮਤਿ ਦੀ ਵਿੱਦਿਆ ਜਿਹੜੀ ਉਹ ਜ਼ਰੂਰ ਦੇਣ। ਸਤਿਗੁਰ ਸੱਚੇ ਪਾਤਸ਼ਾਹ ਨੇ ਗੁਰਮਤਿ ਦੀ ਵਿੱਦਿਆ ਜਿਹੜੀ ਸੀ ਦਮਦਮੀ ਟਕਸਾਲ ਦੀ ਆਰੰਭਤਾ ਵੀ ਉਸੇ ਸਥਾਨ ਤੋਂ ਕੀਤੀ ਸੀ, ਉਸੇ ਤਖਤ ਸਾਹਿਬ ਤੋਂ ਕੀਤੀ ਸੀ। ਸੋ ਉੱਥੇ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਬੇਨਤੀ ਕਰੂੰਗਾ ਤੇ ਇਹਦੇ ਵਾਸਤੇ ਅਸੀਂ ਯਤਨ ਕਰਾਂਗੇ। ਜੋ ਸਿਆਸੀ ਗਲਬਾ ਜਿਹੜਾ ਸਾਡੀਆਂ ਧਾਰਮਿਕ ਸੰਸਥਾਵਾਂ 'ਤੇ ਪਿਆ, ਸ਼੍ਰੋਮਣੀ ਸੰਸਥਾਵਾਂ 'ਤੇ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਜਿਹਦੇ 'ਤੇ ਮਲਕ ਭਾਗੋ ਤੇ ਨਰੈਣੂ ਮਹੰਤ ਦੇ ਵਾਰਸਾਂ ਦਾ ਕਬਜ਼ਾ ਹੋਇਆ, ਉਸ ਕਬਜ਼ੇ ਨੂੰ ਤੋੜ ਕੇ ਭਾਈ ਲਾਲੋ ਦੇ ਵਾਰਸਾਂ ਦੇ ਹੱਥੋਂ ਪ੍ਰਬੰਧ ਲਿਆ ਕੇ ਤੇ ਅਸੀਂ ਕੌਮ ਦਾ ਬੌਧਿਕ ਤਲ ਜਿਹੜਾ ਉਹਨੂੰ ਉੱਚਾ ਚੁੱਕਣ ਵਾਸਤੇ, ਧਰਮ ਦੇ ਪ੍ਰਚਾਰ ਪ੍ਰਚਾਰ ਵਾਸਤੇ ਔਰ ਪਤਿਤ ਪੁਣੇ ਨੂੰ ਦੂਰ ਕਰਨ ਵਾਸਤੇ ਜਿਹੜੇ ਉਹ ਯਤਨ ਕਰਾਂਗੇ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ।
ਸੋ ਸਤਿਕਾਰਯੋਗ ਦਰਸ਼ਕੋ, ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸਤਾ ਦੀ ਸ਼ਤਾਬਦੀ ਦੇ ਲਈ ਸਿੰਘ ਸਾਹਿਬਾਨ ਆਉਣ ਵਾਲੇ ਸਮੇਂ 'ਚ ਆਪਣੇ ਵਿਚਾਰ ਨੇ, ਜਿਹੜਾ ਇਹਨਾਂ ਨੇ ਕੌਮ ਨੂੰ ਸੁਨੇਹਾ ਦੇਣਾ, ਜਿਹੜਾ ਇਹਨਾਂ ਨੇ ਕੌਮ ਨੂੰ ਮੰਤਵ ਤੇ ਮਿਸ਼ਨ ਆ ਜਿਹੜਾ ਦੇਣਾ, ਉਹਦੇ ਬਾਰੇ ਅਸੀਂ ਹਮੇਸ਼ਾ ਸਿੰਘ ਸਾਹਿਬਾਨ ਦੇ ਨਾਲ ਵਿਚਾਰ ਵਟਾਂਦਰਾ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਸੋ ਅੱਜ ਸਿੰਘ ਸਾਹਿਬਾਨ Pehredar ਦੇ ਸਟੂਡੀਓ ਵਿੱਚ ਆਏ ਨੇ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।